ਪੰਜਾਬ ਸਰਕਾਰ ਲੋਕਾਂ ਨੂੰ ਪੰਜਾਬ ਦੇ ਵਿੱਚ ਚੰਗਾ ਸਾਸਤਰਾ ਦੇ ਟਾਈਮ ਬਾਉਂਡ ਪ੍ਰਸ਼ਾਸਨ ਦੇਣ ਦੇ ਲਈ ਵਚਨਬੱਧ ਹੈ ਇਸੇ ਮਕਸਦ ਦੇ ਨਾਲ ਇਹਨਾਂ ਐਫਰਟਸ ਨੂੰ ਹੋਰ ਤੇਜ਼ ਕਰਦੇ ਹੋਏ ਅੱਜ ਪੰਜਾਬ ਸਰਕਾਰ ਵੱਲੋਂ ਇੱਕ ਹੁਕਮ ਜਾਰੀ ਕੀਤੇ ਗਏ ਨੇ ਜਿਸ ਦੇ ਵਿੱਚ ਸਿਵਲ ਔਰ ਪੁਲਿਸ ਪ੍ਰਸ਼ਾਸਨ ਨੂੰ ਹਦਾਇਤਾਂ ਕੀਤੀਆਂ ਗਈਆਂ ਨੇ ਟੌਪ ਤੋਂ ਲੈ ਕੇ ਬਾਟਮ ਤੱਕ ਉਪਰ ਤੋਂ نیچے ਤੱਕ ਕਿ ਲੋਕਾਂ ਨੂੰ ਚੰਗੀ ਸਹੂਲਤ ਮਿਲੇ ਚੰਗੀਆਂ ਸਰਵਿਸਿਜ਼ ਮਿਲ ਬਿਨਾ ਪੈਸੇ ਤੋਂ ਬਿਨਾ ਖੱਜਲ ਖਵਰੀ ਤੋਂ ਬਿਨਾ ਸਪਾਸ਼ਾ ਤੋਂ ਮਿਲੇ ਸੋ ਇਸ ਮਕਸਦ ਦੇ ਨਾਲ ਆ ਆਰਡਰ ਜਾਰੀ ਕੀਤੇ ਗਏ ਨੇ ਤਾਂ ਕਿ ਲੋਕਾਂ ਨੂੰ ਚੰਗਾ ਪ੍ਰਸ਼ਾਸਨ ਜਿਹੜਾ ਉਹ ਦਿੱਤਾ ਜਾ ਸਕੇ ਔਰ ਆ ਐਮ ਐਲ ਏਜ਼ ਆਫਿਸ ਬੀਅਰਰਸ ਆਮ ਲੋਕ ਉਹਨਾਂ ਦੀ ਸਹਿਮਤੀ ਦੇ ਨਾਲ ਉਹਨਾਂ ਤੋਂ ਫੀਡਬੈਕ ਲੈ ਕੇ ਹੀ ਅਫਸਰਾਂ ਦੀ ਜਿਹੜੇ ਏ ਸੀ ਆਰਜ਼ ਨੇ ਉਹ ਲਿਖੇ ਜਾਣ ਗਿਆ ਜਿਹੜੇ ਚੰਗੇ ਆਫੀਸਰਸ ਨੇ ਉਹਨਾਂ ਨੂੰ ਵੱਧ ਔਰ ਵੱਡੀਆਂ ਜ਼ਿੰਮੇਵਾਰੀਆਂ ਦਿੱਤੀਆਂ ਜਾਣ ਗਿਆ ਔਰ ਜਿਹੜੇ ਕੋਈ ਜਿਨ੍ਹਾਂ ਦਾ ਵਿਵਹਾਰ ਠੀਕ ਨਹੀਂ ਹੈਗਾ ਜਿਨ੍ਹਾਂ ਦਾ ਕੰਡਕਟ ਠੀਕ ਨਹੀਂ ਹੈਗਾ ਜਿਹੜੇ ਕੋਈ ਗਲਤ ਪ੍ਰੈਕਟਿਸਿਸ ਦੇ ਵਿੱਚ ਕ腐ਸ਼ਨ ਦੇ ਵਿੱਚ ਪੈਂਦੇ ਨੇ ਉਹਨਾਂ ਨੂੰ ਸਖਤੀ ਦੇ ਨਾਲ ਨਜਿੱਠਣ ਦੇ ਲਈ ਇਹ ਆਰਡਰ ਕੀਤੇ ਗਏ ਨੇ ਔਰ ਮੈਂ ਸਮਝਦਾ ਕਿ ਇਹਨਾਂ ਕਰਨ ਦੇ ਨਾਲ ਚੰਗੀ ਗੁੱਡ ਗਵਰਨੈਂਸ ਜਿਹੜੀ ਉਹ ਮਿਲੇਗੀ ਔਰ ਮੇਰੀ ਲੋਕਾਂ ਨੂੰ ਵੀ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਸਰਕਾਰ ਦੇ ਧਿਆਨ ਦੇ ਵਿੱਚ ਲੈ ਕੇ आओ ਸਹਿਯੋਗ ਕਰੋ ਤਾਂ ਕਿ ਚੰਗੇ ਅਫਸਰਾਂ ਨੂੰ ਅੱਗੇ ਲਿਆ ਕੇ ਉਹਨਾਂ ਤੋਂ ਕੰਮ ਲਿਆ ਜਾ ਸਕੇ ਔਰ ਜਿਹੜੇ ਕੋਈ ਕੋਈ ਗਲਤ ਪ੍ਰੈਕਟਿਸਿਸ ਦੇ ਵਿੱਚ ਪੈਂਦੇ ਨੇ ਗਲਤ ਕੰਮਾਂ ਦੇ ਵਿੱਚ ਪੈਂਦੇ ਨੇ ਇਹ ਇਮੋਰਲਿਅਲ ਇਲੈਗਲ ਐਕਟੀਵਿਟੀ ਦੇ ਵਿੱਚ ਪੈਂਦੇ ਨੇ ਉਹਨਾਂ ਨੂੰ ਉਸ ਤਰੀਕੇ ਦੇ ਨਾਲ ਹੀ ਨਜਿੱਠਿਆ ਜਾਵੇ ਪੰਜਾਬ ਸਰਕਾਰ ਲੋਕਾਂ ਨੂੰ ਪੰਜਾਬ ਦੇ ਵਿੱਚ ਚੰਗਾ ਸਾਫ ਸੁਥਰਾ ਤੇ ਟਾਈਮ ਬౌন্ড ਪ੍ਰਸ਼ਾਸਨ ਦੇਣ ਦੇ ਲਈ ਵਚਨਬੱਧ ਹੈ ਇਸੇ ਮਕਸਦ ਦੇ ਨਾਲ ਇਹਨਾਂ ਐਫਰਟਸ ਨੂੰ ਹੋਰ ਤੇਜ਼ ਕਰਦੇ ਹੋਏ ਅੱਜ ਪੰਜਾਬ ਸਰਕਾਰ ਵੱਲੋਂ ਇੱਕ ਹੁਕਮ ਜਾਰੀ ਕੀਤੇ ਗਏ ਨੇ ਜਿਸ ਦੇ ਵਿੱਚ ਸਿਵਲ ਔਰ ਪੁਲਿਸ ਪ੍ਰਸ਼ਾਸਨ ਨੂੰ ਅਦਾਇਤਾ ਕੀਤੀਆਂ ਗਈਆਂ ਨੇ ਟੌਪ ਤੋਂ ਲੈ ਕੇ ਬਾਟਮ ਤੱਕ ਉੱਪਰ ਤੋਂ ਹੇਠਾਂ ਤੱਕ ਕਿ ਲੋਕਾਂ ਨੂੰ ਚੰਗੀ ਸਹੂਲਤ ਮਿਲੇ ਚੰਗੀਆਂ ਸਰਵਿਸਿਜ਼ ਮਿਲ ਬਿਨਾ ਪੈਸੇ ਤੋਂ ਬਿਨਾ ਖੱਜਲ ਖਵਰੀ ਤੋਂ ਬਿਨਾ ਸਪਾਸ਼ਾ ਤੋਂ ਮਿਲੇ ਸੋ ਇਸ ਮਕਸਦ ਦੇ ਨਾਲ ਆ ਆਰਡਰ ਜਾਰੀ ਕੀਤੇ ਗਏ ਨੇ ਤਾਂ ਕਿ ਲੋਕਾਂ ਨੂੰ ਚੰਗਾ ਪ੍ਰਸ਼ਾਸਨ ਜਿਹੜਾ ਉਹ ਦਿੱਤਾ ਜਾ ਸਕੇ ਔਰ ਆ ਐਮ ਐਲ ਏਜ਼ ਆਫਿਸ ਬੀਅਰਰਸ ਆਮ ਲੋਕ ਉਹਨਾਂ ਦੀ ਸਹਿਮਤੀ ਦੇ ਨਾਲ ਉਹਨਾਂ ਤੋਂ ਫੀਡਬੈਕ ਲੈ ਕੇ ਹੀ ਅਫਸਰਾਂ ਨੇ ਜਿਹੜੇ ਏ ਸੀ ਆਰਜ਼ ਨੇ ਉਹ ਲਿਖੇ ਜਾਣ ਗਿਆ ਜਿਹੜੇ ਚੰਗੇ ਆਫੀਸਰਸ ਨੇ ਉਹਨਾਂ ਨੂੰ ਵੱਧ ਔਰ ਵੱਡੀਆਂ ਜ਼ਿੰਮੇਵਾਰੀਆਂ ਦਿੱਤੀਆਂ ਜਾਣਗੀਆਂ ਔਰ ਜਿਹੜੇ ਕੋਈ ਜਿਨ੍ਹਾਂ ਦਾ ਵਿਵਹਾਰ ਠੀਕ ਨਹੀਂ ਹੈਗਾ ਜਿਨ੍ਹਾਂ ਦਾ ਕੰਡਕਟ ਠੀਕ ਨਹੀਂ ਹੈਗਾ ਜਿਹੜੇ ਕੋਈ ਗਲਤ ਪ੍ਰੈਕਟਿਸਿਸ ਦੇ ਵਿੱਚ ਕ੍ਰਪਸ਼ਨ ਦੇ ਵਿੱਚ ਪੈਂਦੇ ਨੇ ਉਹਨਾਂ ਨੂੰ ਸਖਤੀ ਦੇ ਨਾਲ ਨਜੇਠਣ ਦੇ ਲਈ ਇਹ ਆਰਡਰ ਕੀਤੇ ਗਏ ਨੇ ਔਰ ਮੈਂ ਸਮਝਦਾ ਕਿ ਇਹ ਨਾਲ ਕਰਨ ਦੇ ਨਾਲ ਚੰਗੀ ਗੁਡ ਗਵਰਨਸ ਜਿਹੜੀ ਉਹ ਮਿਲੇਗੀ ਔਰ ਮੇਰੀ ਲੋਕਾਂ ਨੂੰ ਵੀ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਸਰਕਾਰ ਦੇ ਧਿਆਨ ਦੇ ਵਿੱਚ ਲੈ ਕੇ ਆਓ ਸਹਿਯੋਗ ਕਰੋ ਤਾਂ ਕਿ ਚੰਗੇ ਅਫਸਰਾਂ ਨੂੰ ਅੱਗੇ ਲਿਆ ਕੇ ਉਹਨਾਂ ਨੂੰ ਕੰਮ ਲਿਆ ਜਾ ਸਕੇ ਔਰ ਜਿਹੜੇ ਕੋਈ ਕੋਈ ਗਲਤ ਪ੍ਰੈਕਟਿਸਿਸ ਦੇ ਵਿੱਚ ਪੈਂਦੇ ਨੇ ਗਲਤ ਕੰਮਾਂ ਦੇ ਵਿੱਚ ਪੈਂਦੇ ਨੇ ਇਮੋਰਲਿਆ ਇਲੀਗਲ ਐਕਟੀਵਿਟੀ ਦੇ ਵਿੱਚ ਪੈਂਦੇ ਨੇ ਉਹਨਾਂ ਨੂੰ ਉਸ ਤਰੀਕੇ ਦੇ ਨਾਲ ਹੀ ਨਜਿੱਠਿਆ ਜਾਵੇ